ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਉੱਪਰ ਤੁਹਾਡਾ ਸਵਾਗਤ ਹੈ। ਅੱਜ ਦੀ ਜਿਹੜੀ ਸਾਡੀ ਵੀਡੀਓ ਹੈ, ਉਹ ਪੁਰਾਣੇ ਲਾਇਸੈਂਸਾਂ ਨੂੰ ਲੈ ਕੇ ਹੈ। ਜਿਨ੍ਹਾਂ ਕੋਲ ਵੀ ਦੋ ਹਜ਼ਾਰ ਦਸ ਜਾਂ ਉਸ ਤੋਂ ਪੁਰਾਣੇ ਲਾਇਸੈਂਸ ਨੇ, ਜਿਹੜੇ ਆਨਲਾਈਨ ਨਹੀਂ ਬੋਲਦੇ, ਆਫਲਾਈਨ ਲਾਇਸੈਂਸ ਨੇ, ਉਹਨਾਂ ਨੂੰ ਹੁਣ ਤੁਸੀਂ ਆਨਲਾਈਨ ਕਰਾ ਸਕੋਗੇ। ਕਿੱਦਾਂ ਕਰਾਉਣਾ ਮੈਂ ਇਹਦਾ ਸਾਰਾ ਪ੍ਰੋਸੈਸ ਤੁਹਾਨੂੰ ਅੱਜ ਅਸੀਂ ਦੱਸਾਂਗੇ। ਦੋ ਹਜ਼ਾਰ ਵੀਹ ਦੇ ਵਿੱਚ ਗਵਰਨਮੈਂਟ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਇਹਨਾਂ ਸਾਰੇ ਲਾਇਸੈਂਸਾਂ ਨੂੰ ਆਨਲਾਈਨ ਕਰਨ ਦਾ ਇੱਕ ਪ੍ਰੋਸੈਸ ਜਾਰੀ ਕੀਤਾ ਸੀਗਾ, ਜਿਹਨੂੰ ਬੈਕਲੌਗ ਕਿਹਾ ਜਾਂਦਾ ਸੀਗਾ, ਜਿਹੜਾ ਦੋ ਹਜ਼ਾਰ ਤੇਈ ਤੱਕ ਚੱਲਦਾ ਰਿਹਾ। ਪਰ ਦੋ ਹਜ਼ਾਰ ਤੇਈ ਤੱਕ ਲੋਕਾਂ ਨੇ ਆਪਣੇ ਲਾਇਸੈਂਸ ਔਰ ਆਪਣੀਆਂ ਪੁਰਾਣੀਆਂ ਗੱਡੀਆਂ ਨੂੰ, ਆਰਸੀਆਂ ਨੂੰ ਆਨਲਾਈਨ ਨਹੀਂ ਕਰਾਇਆ, ਬੈਕਲੌਗ ਨਹੀਂ ਕਰਾਇਆ, ਜਿਸ ਤੋਂ ਬਾਅਦ ਇਹ ਪ੍ਰੋਸੈਸ ਬੰਦ ਹੋ ਗਿਆ ਔਰ ਪਿਛਲੇ ਡੇਢ ਦੋ ਸਾਲ ਤੋਂ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਲੋਕਾਂ ਦੀਆਂ ਗੱਡੀਆਂ ਆਨਲਾਈਨ ਨਹੀਂ ਹੋ ਰਹੀਆਂ ਸੀਗੀਆਂ ਪੁਰਾਣੀਆਂ, ਲੋਕਾਂ ਦੇ ਪੁਰਾਣੇ ਲਾਇਸੈਂਸ ਆਨਲਾਈਨ ਨਹੀਂ ਹੋ ਰਹੇ ਸੀਗੇ। ਆਨਲਾਈਨ ਨਾ ਹੋਣ ਕਰਕੇ ਲੋਕੀ ਆਪਣੇ ਲਾਇਸੈਂਸ ਨੂੰ ਰੀਨਿਊ ਨਹੀਂ ਕਰਾ ਪਾ ਰਹੇ ਸੀਗੇ, ਆਪਣੇ ਲਾਇਸੈਂਸ ਦੀ ਡੁਪਲੀਕੇਟ ਕਾਪੀਆਂ ਨਹੀਂ ਕਢਾ ਪਾ ਰਹੇ ਸੀਗੇ। ਜਿਨ੍ਹਾਂ ਲਾਇਸੈਂਸ ਗੁੰਮ ਗਏ ਸੀਗੇ, ਉਹਨਾਂ ਨੂੰ ਕੋਈ ਸੋਲੂਸ਼ਨ ਨਹੀਂ ਮਿਲ ਪਾ ਰਿਹਾ ਸੀਗਾ। ਤਾਂ ਇਹਨਾਂ ਸਭ ਪਰੇਸ਼ਾਨੀਆਂ ਨੂੰ ਦੇਖਦੇ ਹੋਏ ਗਵਰਨਮੈਂਟ ਨੇ ਇੱਕ ਸਾਲ ਦਾ ਸਮਾਂ ਫਿਰ ਦੁਬਾਰਾ ਤੋਂ ਦਿੱਤਾ ਹੈ। ਹੁਣ ਤੁਸੀਂ ਅੱਜ ਤੋਂ ਇੱਕ ਸਾਲ ਤੱਕ ਇਹਨਾਂ ਲਾਇਸੈਂਸ ਨੂੰ ਜਾਂ ਆਰਸੀਆਂ ਨੂੰ ਆਨਲਾਈਨ ਕਰਾ ਸਕੋਗੇ। ਕੀ ਪ੍ਰੋਸੈਸ ਹੈ, ਆਓ ਸਾਰਾ ਪ੍ਰੋਸੈਸ ਤੁਹਾਨੂੰ ਦੱਸਦੇ ਹਾਂ। ਜਿਨ੍ਹਾਂ ਕੋਲ ਵੀ ਇਦਾਂ ਦੇ ਕਾਗਜ਼ ਵਾਲੇ ਲਾਇਸੈਂਸ ਨੇ, ਹੁਣ ਇਹਨਾਂ ਲਾਇਸੈਂਸ ਨੂੰ ਆਪਾਂ ਬੈਕਲੌਗ ਕਰਾ ਸਕਾਂਗੇ। ਬੈਕਲੌਗ ਦਾ ਮਤਲਬ ਹੈ ਕਿ ਇਹਨਾਂ ਨੂੰ ਅਸੀਂ ਆਨਲਾਈਨ ਕਰਾ ਸਕਾਂਗੇ। ਤਾਂ ਕਰਨਾ ਕੀ ਹੈ ਜੀ? ਸਭ ਤੋਂ ਪਹਿਲਾਂ ਤੁਸੀਂ ਲਾਇਸੈਂਸ ਨੂੰ ਆਨਲਾਈਨ ਕਰਾਉਣ ਵਾਸਤੇ ਇੱਕ Affidavit ਪਰਚੇਜ਼ ਕਰਨਾ ਹੈ ਪੰਜਾਹ ਰੁਪਏ ਦਾ। ਤੁਸੀਂ ਆਪਣੇ ਨੇੜੇ ਦੇ ਕਿਸੇ ਵੀ ਸਟੈਂਪ ਵੈਂਡਰ ਤੋਂ ਜਾ ਕੇ ਆਪਣੇ ਨਾਮ ਦੇ ਉੱਪਰ ਇੱਕ ਪੰਜਾਹ ਰੁਪਏ ਦਾ Affidavit ਪਰਚੇਜ਼ ਕਰਨਾ। ਇਹ Affidavit ਕੁਝ ਇਸ ਤਰੀਕੇ ਦਾ ਹੋਏਗਾ। ਇਸ Affidavit ਦੇ ਉੱਪਰ ਜੇ ਤੁਸੀਂ ਦੇਖੋਗੇ, ਸਭ ਤੋਂ ਟੌਪ ਦੇ ਉੱਪਰ ਇੱਕ ਸਰਟੀਫਿਕੇਟ ਨੰਬਰ ਲਿਖਿਆ ਹੋਏਗਾ। ਇਹ ਜਿਹੜਾ ਸਰਟੀਫਿਕੇਟ ਨੰਬਰ ਹੈ, ਇਹ ਕਿੱਥੇ ਯੂਜ਼ ਕਰਨਾ ਹੈ, ਇਹ ਹੁਣ ਤੁਹਾਨੂੰ ਅਸੀਂ ਦੱਸਾਂਗੇ, ਠੀਕ ਹੈ? ਜਦੋਂ ਤੁਸੀਂ ਇਹ Affidavit ਪਰਚੇਜ਼ ਕਰ ਲੋਗੇ ਪੰਜਾਹ ਰੁਪਏ ਦਾ, ਉਸ ਤੋਂ ਬਾਅਦ ਇੱਕ ਟਾਈਪ ਕਰਨਾ ਹੈ ਤੁਸੀਂ Affidavit, ਇੱਕ ਮੈਟਰ ਹੈ। ਇਸ ਪੂਰੇ ਮੈਟਰ ਨੂੰ ਅਸੀਂ ਵਰਡ ਦੀ ਫਾਈਲ ਦੇ ਵਿੱਚ ਲਿਖ ਕੇ ਆਪਣੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਡਰਾਈਵ ਦਾ ਲਿੰਕ ਲਗਾ ਦਾਂਗੇ, Google Drive ਦਾ। ਉਸ ਡਰਾਈਵ ਤੋਂ ਜਾ ਕੇ ਤੁਸੀਂ ਵਰਡ ਦੀ ਫਾਈਲ ਵੀ ਡਾਊਨਲੋਡ ਕਰ ਸਕੋਗੇ। ਉੱਥੇ ਤੁਹਾਡੀ ਇਹਦੀ ਇੱਕ P D F ਦੀ ਫਾਈਲ ਵੀ ਪਈ ਹੋਏਗੀ, ਤੁਸੀਂ P D F ਤੋਂ ਵੀ ਚਾਹੇ ਡਾਊਨਲੋਡ ਕਰ ਸਕਦੇ ਹੋ। ਇਹ ਸਾਰਾ ਜਿਹੜਾ Affidavit ਹੈ, ਅਨਮੋਲ ਲਿਪੀ ਫੌਂਟ ਦੇ ਵਿੱਚ ਅਸੀਂ ਲਿਖਿਆ ਹੋਇਆ ਹੈ। ਈਜ਼ੀ ਰਹੇਗਾ ਤੁਹਾਨੂੰ ਲਿਖਣ ਦੇ ਵਿੱਚ। ਪਰ ਅਗਰ ਫਿਰ ਵੀ ਤੁਸੀਂ ਨਹੀਂ ਲਿਖ ਪਾ ਰਹੇ, ਤਾਂ ਤੁਸੀਂ ਜਿਨ੍ਹਾਂ ਤੋਂ ਸਟੈਂਪ ਪੇਪਰ ਖਰੀਦ ਰਹੇ ਹੋ, ਉਹਨਾਂ ਨੂੰ ਹੀ ਤੁਸੀਂ ਪੁੱਛ ਲਿਓ, ਉਹੀ ਤੁਹਾਨੂੰ ਟਾਈਪ ਕਰਕੇ ਵੀ ਦੇ ਦੇਣਗੇ। ਉਹਨਾਂ ਨੂੰ ਤੁਸੀਂ ਇਹ ਮੈਟਰ ਦਿਖਾ ਦਿਓ ਕਿ ਅਸੀਂ ਆਹ ਚੀਜ਼ ਟਾਈਪ ਕਰਾਣੀ ਹੈ, ਉਹ ਤੁਹਾਨੂੰ ਇਹ ਚੀਜ਼ ਟਾਈਪ ਕਰਕੇ ਵੀ ਦੇ ਦੇਣਗੇ, ਠੀਕ ਹੈ? ਤੇ ਇਸ Affidavit ਦੇ ਵਿੱਚ ਜਿਹੜਾ ਸੀ ਉਹ ਸਰਟੀਫਿਕੇਟ ਨੰਬਰ ਸਟੈਂਪ ਪੇਪਰ ਦੇ ਉੱਪਰੋਂ ਪੜਿਆ ਸੀਗਾ, ਉਹ ਸਭ ਤੋਂ ਉੱਪਰ ਅਸੀਂ ਇੱਥੇ ਪਾਣਾ ਈ ਸਟੈਂਪ ਨੰਬਰ ਦੇ ਵਿੱਚ। ਇੱਥੇ ਜਦੋਂ ਤੁਸੀਂ ਉਹ ਨੰਬਰ ਭਰ ਦੋਗੇ, ਉਸ ਤੋਂ ਬਾਅਦ ਨੀਚੇ ਤੁਸੀਂ ਇੱਥੇ ਮੈਂ ਆਪਣਾ ਨਾਮ ਭਰ ਦੇਣਾ, ਅੱਗੇ ਆਪਣੇ ਪਿਤਾ ਜੀ ਦਾ ਨਾਮ ਭਰ ਦੇਣਾ, ਅੱਗੇ ਆਪਣਾ ਐਡਰੈਸ ਭਰ ਦੇਣਾ। ਹੁਣ ਉਸ ਤੋਂ ਬਾਅਦ ਇਹ ਤੁਹਾਨੂੰ ਪੁੱਛ ਰਿਹਾ ਵਾ, ਫਸਟ ਆਪਣਾ ਜਿਹੜਾ ਨੰਬਰ ਦਾ ਇੱਕ ਲਾਈਨ ਹੈ, ਇਹਦੇ ਵਿੱਚ ਇਹ ਪੁੱਛ ਰਿਹਾ ਤੁਹਾਡਾ ਡੀਐਲ ਨੰਬਰ।
ਔਰ ਮਿਤੀ ਮਿਤੀ ਕਦੋਂ ਇਸ਼ੂ ਹੋਇਆ ਸੀਗਾ, ਹਨਾ। ਇਹ ਡੀਐਲ ਨੰਬਰ ਤੁਹਾਨੂੰ ਕਿੱਥੇ ਮਿਲੇਗਾ? ਜਿਹੜਾ ਤੁਹਾਡਾ ਲਾਇਸੈਂਸ ਹੈ, ਇਹਦੇ ਸਭ ਤੋਂ ਉੱਪਰ ਦੇਖੋ, ਜਿਹੜਾ ਨੰਬਰ ਲਿਖਿਆ ਹੋਇਆ, ਕੱਲਾ ਨੰਬਰ ਐਨ ਓ, ਇਹ ਛੇ ਡਿਜਿਟ ਦਾ ਨੰਬਰ ਤੁਹਾਡਾ ਡੀਐਲ ਨੰਬਰ ਹੈ ਪੁਰਾਣੇ ਵਾਲਾ। ਇਹ ਤੁਸੀਂ ਇੱਥੋਂ ਦੀ ਛੇ ਛੇ ਡਿਜਿਟ ਦਾ ਨੰਬਰ ਪੜ੍ਹਨਾ ਹੈ ਔਰ ਨਾਲ ਜਿਹੜੀ ਇਹਦੀ ਡੇਟ ਆ ਰਹੀ ਹੈ, ਇਹ ਇਹਦੀ ਇਸ਼ੂ ਡੇਟ ਹੈ। ਜਿਵੇਂ ਇੱਥੇ ਲਿਖਿਆ ਛੱਬੀ ਸੱਤ ਦੋ ਹਜ਼ਾਰ ਪੰਜ, ਤਾਂ ਤੁਸੀਂ Affidavit ਦੇ ਵਿੱਚ ਇੱਥੇ ਟਾਈਪ ਕਰਾ ਲੈਣਾ ਤੁਹਾਡਾ ਡੀਐਲ ਨੰਬਰ ਔਰ ਨਾਲ ਇਹਦੀ ਇਸ਼ੂ ਡੇਟ, ਠੀਕ ਹੈ। ਹੁਣ ਸੈਕੰਡ ਲਾਈਨ ਦੇ ਵਿੱਚ ਤੁਹਾਡੀ ਇਹ ਮਿਆਦ ਪੁੱਛ ਰਿਹਾ ਕਿ ਤੁਹਾਡਾ ਲਾਇਸੈਂਸ ਕਦੋਂ ਬਣਿਆ ਸੀ ਤੇ ਕਦੋਂ ਤੱਕ ਵੈਲਿਡ ਹੈ। ਹੁਣ ਅਸੀਂ ਉਹੀ ਦੁਬਾਰਾ ਆਪਣੇ ਲਾਇਸੈਂਸ ਦੀ ਫੋਟੋ ਵਿੱਚ ਦੇਖਦੇ ਹਾਂ। ਛੱਬੀ ਸੱਤ ਦੋ ਹਜ਼ਾਰ ਪੱਚੀ ਨੂੰ ਦੇਖੋ ਉੱਪਰ ਬਣਿਆ ਸੀਗਾ ਔਰ ਨੀਚੇ ਨੀਲੇ ਰੰਗ ਦੇ ਵਿੱਚ ਦੇਖੋ ਲਿਖਿਆ ਹੋਇਆ ਹੈ ਪੱਚੀ ਸੱਤ ਦੋ ਹਜ਼ਾਰ ਪੱਚੀ, ਵੈਲਿਡ ਅਪ ਟੂ ਪੱਚੀ ਸੱਤ ਦੋ ਹਜ਼ਾਰ ਪੱਚੀ। ਤਾਂ ਹੁਣ ਅਸੀਂ ਕੀ ਕਰਾਂਗੇ? ਇੱਧਰ ਮਿਆਦ ਦੇ ਵਿੱਚ ਫਸਟ ਵਿੱਚ ਲਿਖਾਂਗੇ ਕਿ ਹਾਂ ਵੀ ਮਿਆਦ ਇਹਦੀ ਇਸ ਤਰੀਕ ਤੋਂ ਸ਼ੁਰੂ ਹੋ ਕੇ ਇਸ ਤਰੀਕ ਤੱਕ ਖਤਮ ਹੋ ਰਹੀ ਹੈ। ਹੁਣ ਇਸ ਤੋਂ ਬਾਅਦ ਤਿੰਨ ਨੰਬਰ ਔਰ ਚਾਰ ਨੰਬਰ ਕਾਲਮ ਤੁਸੀਂ ਖਾਲੀ ਛੱਡਣਾ ਹੈ। ਪੰਜ ਨੰਬਰ ਦੇ ਵਿੱਚ ਸਾਡੇ ਤੋਂ ਪੁੱਛ ਰਿਹਾ ਵਾ ਕਿ ਤੁਹਾਡੇ ਲਾਇਸੈਂਸ ਦੇ ਵਿੱਚ ਕਿਹੜੀ ਕਿਹੜੀ ਕੈਟਾਗਰੀ ਐਡ ਸੀ। ਹੁਣ ਇਹ ਕੈਟਾਗਰੀ ਤੁਸੀਂ ਕਿੱਥੇ ਚੈੱਕ ਕਰਨੀ ਹੈ ਜੀ? ਜਿੱਥੇ ਤੁਹਾਡੇ ਲਾਇਸੈਂਸ ਦੇ ਵਿੱਚ ਤੁਹਾਡੀ ਫੋਟੋ ਹੈ, ਉਹਦੇ ਨੀਚੇ ਤੁਹਾਡੇ ਸਾਈਨ ਨੇ, ਉਹਦੇ ਨੀਚੇ ਤੁਸੀਂ ਦੇਖੋਗੇ ਤਾਂ ਹਰੇ ਰੰਗ ਦੇ ਵਿੱਚ ਇੱਕ ਲਿਖਿਆ ਹੋਏਗਾ motorcycle slash motor car only। ਅਗਰ ਤੁਹਾਡਾ ਲਾਇਸੈਂਸ ਮੋਟਰਸਾਈਕਲ ਔਰ ਕਾਰ ਦੋਨਾਂ ਦਾ ਬਣਿਆ ਹੋਇਆ ਹੈ, ਤਾਂ ਤੁਸੀਂ ਇੱਥੇ ਮੋਟਰਸਾਈਕਲ ਸਲੈਸ਼ ਕਾਰ ਦੋਨੋਂ ਲਿਖ ਦਿਓ। ਅਗਰ ਤੁਹਾਡਾ ਲਾਇਸੈਂਸ ਕੱਲਾ ਮੋਟਰਸਾਈਕਲ ਦਾ ਬਣਿਆ ਹੋਇਆ, ਤਾਂ ਤੁਸੀਂ ਇੱਥੇ ਕੱਲਾ ਮੋਟਰਸਾਈਕਲ ਲਿਖ ਦਿਓ, ਠੀਕ ਹੈ। ਉਸ ਤੋਂ ਬਾਅਦ ਨੀਚੇ ਤੁਹਾਡਾ ਬਿਆਨ ਕਰਤਾ ਦੋ ਜਗ੍ਹਾ ਤੇ ਲਿਖਿਆ ਹੋਇਆ ਹੈ। ਇਹ ਬਿਆਨ ਕਰਤਾ ਦੇ ਉੱਪਰਲੇ ਪਾਸੇ ਤੁਸੀਂ ਆਪਣੇ ਸਾਈਨ ਕਰ ਦੇਣੇ ਹੈ। ਹੁਣ ਤੁਹਾਡਾ ਇਹ Affidavit ਜਿਹੜਾ ਵਾ ਰੈਡੀ ਹੋ ਗਿਆ ਵਾ। ਹੁਣ ਇਸ Affidavit ਨੂੰ ਤੁਸੀਂ ਰੈਡੀ ਕਰਨ ਤੋਂ ਬਾਅਦ ਇੱਕ ਚੀਜ਼ ਦਾ ਧਿਆਨ ਰੱਖਣਾ ਵਾ ਕਿ Affidavit ਜਿਹੜਾ ਵਾ ਉਹ ਤੁਸੀਂ ਨੋਟਰੀ ਨੋਟਰੀ ਪਬਲਿਕ ਤੋਂ ਨਹੀਂ ਕਰਾਉਣਾ, ਇਹਨੂੰ ਤੁਸੀਂ ਮੈਜਿਸਟ੍ਰੇਟ ਤੋਂ ਵੈਰੀਫਾਈ ਕਰਵਾਉਣਾ, ਅਟੈਸਟਡ ਕਰਾਉਣਾ। ਮੈਜਿਸਟ੍ਰੇਟ ਕਰਾਉਣ ਵਾਸਤੇ ਤੁਸੀਂ ਆਪਣੇ ਇਲਾਕੇ ਦੇ ਸੇਵਾ ਕੇਂਦਰ ਚਲੇ ਜਾਇਓ। ਉੱਥੇ ਸੇਵਾ ਕੇਂਦਰ ਦੇ ਵਿੱਚ ਮੈਜਿਸਟ੍ਰੇਟ ਦੀ ਫੋਟੋ ਹੋਏਗੀ, ਉਹ ਤੁਹਾਡੇ ਇਸ Affidavit ਨੂੰ ਅਟੈਸਟਡ ਕਰਨਗੇ। ਅਟੈਸਟਡ ਹੋਣ ਤੋਂ ਬਾਅਦ Affidavit ਦੇ ਬੈਕ ਸਾਈਡ ਤੇ ਕੁਝ ਐਦਾਂ ਦੀ ਤੁਹਾਡੀ ਫੋਟੋ ਲੱਗੀ ਆ ਜਾਏਗੀ। ਉੱਪਰ ਕਿਊ ਆਰ ਕੋਡ ਹੋਏਗਾ, ਨੀਚੇ ਤੁਹਾਡੀ ਫੋਟੋ ਹੋਏਗੀ ਔਰ ਇੱਧਰਲੇ ਪਾਸੇ ਤੁਹਾਡੀ ਸਾਰੀ ਡਿਟੇਲ ਹੋਏਗੀ ਔਰ ਨੀਚੇ ਮੈਜਿਸਟ੍ਰੇਟ ਦੀ ਸਟੈਂਪ ਹੋਏਗੀ। ਹੁਣ ਤੁਹਾਡਾ Affidavit ਰੈਡੀ ਹੋ ਗਿਆ। ਇਹਦੇ ਨਾਲ ਹੁਣ ਤੁਸੀਂ ਕੀ ਕਰਨਾ ਹੈ? ਤੁਸੀਂ ਆਪਣੇ ਲਾਇਸੈਂਸ ਦੀ ਇੱਕ ਕਲਰ ਫੋਟੋਕਾਪੀ ਕਰਾਣੀ ਹੈ, ਇੱਕ ਆਪਣੇ ਆਧਾਰ ਕਾਰਡ ਦੀ ਫੋਟੋਕਾਪੀ ਕਰਾਣੀ ਹੈ ਔਰ ਨਾਲ ਹੈ Affidavit, ਇਹਦੀ ਫੋਟੋ, ਇਹਨੂੰ ਤੁਸੀਂ ਓਰੀਜਨਲ ਨਾਲ ਲਗਾ ਦੇਣਾ। ਇਹ ਤਿੰਨੋਂ ਡਾਕੂਮੈਂਟ ਲੈ ਕੇ ਤੁਸੀਂ ਆਪਣੇ ਜਾਂ ਤਾਂ ਤੁਸੀਂ ਸੇਵਾ ਕੇਂਦਰ ਹੀ ਜਮ੍ਹਾਂ ਕਰਾ ਸਕਦੇ ਹੋ। ਅਗਰ ਤੁਸੀਂ ਸੇਵਾ ਕੇਂਦਰ ਨਹੀਂ ਕਰਾਉਣਾ ਚਾਹੁੰਦੇ, ਥੋੜਾ ਜਿਹਾ ਜਲਦੀ ਕੰਮ ਕਰਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਡਾਕੂਮੈਂਟਸ ਨੂੰ ਲੈ ਕੇ ਆਪਣੇ ਜਿਹੜਾ ਵੀ ਤੁਹਾਡਾ ਲਾਇਸੈਂਸ ਦਾ ਟਰੈਕ ਹੈ, ਜਿੱਥੇ ਟੈਸਟ ਵਗੈਰਾ ਲਈ ਜਾਂਦੇ ਆ, ਤੁਸੀਂ ਉੱਥੇ ਚਲੇ ਜਾਣਾ ਜਾਂ ਆਰਟੀਓ ਦਫ਼ਤਰ ਚਲੇ ਜਾਣਾ। ਇੱਥੇ ਤੁਹਾਨੂੰ ਤੁਹਾਡੇ ਲਾਇਸੈਂਸ ਦੇ ਨਾਲ ਰਿਲੇਟਡ ਕਲਰਕ ਤੁਹਾਨੂੰ ਮਿਲਣਗੇ। ਉਹ ਜਿਹੜੇ ਕਲਰਕ ਨੇ, ਤੁਸੀਂ ਉਹਨਾਂ ਨੂੰ ਇਹ ਹੈਂਡਓਵਰ ਕਰਨੇ ਹੈ ਔਰ ਉਹਨਾਂ ਕੋਲ ਰਿਸੀਵਿੰਗ ਲੈ ਲੈਣੀ ਹੈ। ਨਾਲ ਆਪਣਾ ਮੋਬਾਈਲ ਨੰਬਰ ਦੇ ਦਿਓ ਤਾਂ ਕਿ ਲਾਇਸੈਂਸ ਜਦੋਂ Online ਹੋ ਜਾਵੇ, ਤੁਹਾਨੂੰ ਉਸ ਮੋਬਾਈਲ ਨੰਬਰ ਦੇ ਉੱਪਰ ਨੋਟੀਫਿਕੇਸ਼ਨ ਆ ਜਾਵੇ, ਤੁਹਾਨੂੰ ਪਤਾ ਚੱਲ ਜਾਵੇ। ਇਹ ਸਾਰਾ ਪ੍ਰੋਸੈਸ ਪੰਦਰਾਂ ਦਿਨ ਦੇ ਵਿੱਚ ਕਲੀਅਰ ਹੋ ਜਾਏਗਾ। ਜਿਹੜਾ ਨਵਾਂ ਲਾਇਸੈਂਸ ਬਣੇਗਾ, ਉਹਨੂੰ ਇੱਕ ਲਾਇਸੈਂਸ ਨੰਬਰ Online ਵਾਲਾ ਲੱਗ ਕੇ ਆਏਗਾ। ਇਹ ਨੰਬਰ ਕਿੱਦਾਂ ਦਾ ਹੋਏਗਾ, ਆਓ ਦੇਖਦੇ ਹਾਂ, ਹਨਾ।
ਹੁਣ ਜਿਵੇਂ ਇਹ ਲਾਇਸੈਂਸ ਦੋ ਹਜ਼ਾਰ ਪੰਜ ਦੇ ਵਿੱਚ ਬਣਿਆ ਹੋਇਆ ਹੈ ਨਾ, ਔਰ ਇਹਦੀ ਲਾਇਸੈਂਸਿੰਗ ਅਥਾਰਟੀ ਜਿਹੜੀ ਹੈਗੀ ਹੈ ਉਹ ਲੁਧਿਆਣਾ ਹੈ, ਪੀ ਬੀ ਦਸ ਲੁਧਿਆਣਾ। ਤਾਂ ਇਸ ਲਾਇਸੈਂਸ ਦਾ ਜਿਹੜਾ ਨੰਬਰ ਲੱਗ ਕੇ ਆਏਗਾ, ਉਹ ਆਏਗਾ ਪੀ ਬੀ ਦਸ ਦੋ ਹਜ਼ਾਰ ਪੰਜ, ਉਸ ਤੋਂ ਬਾਅਦ ਇੱਕ ਜ਼ੀਰੋ ਔਰ ਉਸ ਤੋਂ ਬਾਅਦ ਲਾਸਟ ਦੇ ਵਿੱਚ ਛੇ ਡਿਜਿਟ ਜਿਹੜੇ ਲਾਇਸੈਂਸ ਨੰਬਰ ਦੇ ਸੀਗੇ, ਇਹ ਛੇ ਡਿਜਿਟ ਐਂਡ ਤੇ ਲੱਗ ਕੇ ਆਣਗੇ। ਤਾਂ ਪੂਰਾ ਜੋ ਲਾਇਸੈਂਸ ਨੰਬਰ ਬਣੇਗਾ ਪੀ ਬੀ ਦਸ ਦੋ ਹਜ਼ਾਰ ਪੰਜ, ਉਸ ਤੋਂ ਬਾਅਦ ਇੱਕ ਜ਼ੀਰੋ ਐਂਡ ਲਾਸਟ ਤੇ ਛੇ ਡਿਜਿਟ, ਠੀਕ ਹੈ। ਇਸ ਤੋਂ ਬਾਅਦ ਜਦੋਂ ਪੰਦਰਾਂ ਦਿਨ ਬਾਅਦ ਤੁਹਾਡਾ ਲਾਇਸੈਂਸ ਆਨਲਾਈਨ ਹੋ ਜਾਂਦਾ, ਤੁਸੀਂ ਰੀਨਿਊ ਕਰਨਾ ਹੈ ਜਾਂ ਤੁਸੀਂ ਡੁਪਲੀਕੇਟ ਕਢਾਉਣਾ ਹੈ ਜਾਂ ਤੁਸੀਂ ਜੋ ਵੀ ਇਹਦਾ ਕੰਮ ਹੈ, ਉਹ ਤੁਸੀਂ ਸਾਰਥੀ ਪੋਰਟਲ ਤੋਂ ਕਰ ਪਾਓਗੇ। ਉਸ ਕੰਮ ਨੂੰ ਵੀ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਘਰੇ ਬੈਠਾ ਹੀ ਕਰਨਾ, ਤੁਹਾਨੂੰ ਕਿੱਥੇ ਆਣਾ ਜਾਣਾ ਨਾ ਪਵੇ, ਸੇਵਾ ਕੇਂਦਰਾਂ ਦੇ ਵਿੱਚ ਲਾਈਨਾਂ 'ਤੇ ਨਾ ਲੱਗਣਾ ਪਵੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡੇ ਚੈਨਲ ਤੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਅਸੀਂ ਤੁਹਾਨੂੰ ਉਹ ਵੀ ਸਾਰਾ ਪ੍ਰੋਸੈਸ ਸਮਝਾ ਦਾਂਗੇ। ਤੁਸੀਂ ਘਰੇ ਬੈਠੇ ਹੀ ਆਪਣੇ ਲਾਇਸੈਂਸ ਨੂੰ ਰੀਨਿਊ ਵੀ ਕਰ ਪਾਓਗੇ, ਡੁਪਲੀਕੇਟ ਵੀ ਕਢਾ ਪਾਓਗੇ। ਤੁਹਾਨੂੰ ਕਿਤੇ ਵੀ ਦੌੜ ਭੱਜ ਕਰਨ ਦੀ ਕੋਈ ਲੋੜ ਨਹੀਂ ਹੈ। ਵੀਡੀਓ ਅੱਛੀ ਲੱਗੀ ਹੋਵੇ, ਸਾਡੇ ਸਮਝਾਉਣ ਦਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਸਾਡੀਆਂ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਔਰ ਤੁਹਾਡਾ ਜਿਹੜਾ ਬੈਨੀਫਿਟ ਹੈ ਉਹ ਹੋ ਸਕੇ। ਅਗਰ ਤੁਹਾਡਾ ਕੋਈ ਯਾਰ ਦੋਸਤ ਹੈ ਜੋ ਮੇਰੇ ਵਰਗਾ ਆਲਸੀ ਹੈ, ਜਿਹਨੇ ਪਹਿਲਾਂ ਆਪਣਾ ਲਾਇਸੈਂਸ ਆਨਲਾਈਨ ਨਹੀਂ ਕਰਵਾਇਆ, ਤਾਂ ਇਹ ਵੀਡੀਓ ਉਹਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਉਹ ਵੀ ਆਪਣਾ ਲਾਇਸੈਂਸ ਹੁਣ ਆਨਲਾਈਨ ਕਰਾ ਲਵੇ, ਕਿਉਂਕਿ ਸਿਰਫ ਇੱਕ ਸਾਲ ਦਾ ਸਮਾਂ ਹੈ ਔਰ ਇਸ ਤੋਂ ਬਾਅਦ ਇਹ ਲਾਇਸੈਂਸ ਔਰ ਆਰਸੀਆਂ ਜਿਹੜੀਆਂ ਨੇ, ਇਹ ਆਨਲਾਈਨ ਆਨਲਾਈਨ ਨਹੀਂ ਆਉਣਗੀਆਂ। ਧੰਨਵਾਦ ਜੀ।